P B Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਵਿੱਚ ਪੈਂਦੇ ਪਿੰਡ ਗਰਚਾ ਦੇ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿਖੇ ਚੋਰੀ ਕਰਦੇ ਚੋਰ ਉਸ ਵਕਤ ਅੱਡੀਆਂ ਨੂੰ ਥੁੱਕ ਲਾ ਕੇ ਭੱਜੇ, ਜਦੋਂ ਪਿੰਡ ਵਾਸੀਆਂ ਨੇ ਚੋਰਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਤੇ ਪ੍ਰਬੰਧਕਾਂ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਰਹਿੰਦੇ ਲੋਕਾਂ ਨੂੰ ਜਦੋਂ ਬਿੜਕ ਲੱਗੀ ਤਾਂ ਉਹਨਾਂ ਨੇ ਬਾਹਰ ਨਿਕਲ ਕੇ ਦੇਖਿਆ, ਗੁਰਦੁਆਰੇ ਵਿੱਚ ਚੋਰ ਚੋਰੀ ਕਰ ਰਹੇ ਸਨ, ਪਰ ਚੋਰਾਂ ਨੂੰ ਲੋਕਾਂ ਦੇ ਉੱਠ ਜਾਣ ਦਾ ਪਤਾ ਲੱਗ ਗਿਆ ਤੇ ਉਹ ਚੋਰੀ ਵਿੱਚ ਹੀ ਛੱਡ ਕੇ ਰਾਫੂ ਚੱਕਰ ਹੋ ਗਏ। ਕੁਝ ਨੌਜਵਾਨਾਂ ਨੇ ਚੋਰਾਂ ਦਾ ਪਿੱਛਾ ਵੀ ਕੀਤਾ, ਪਰ ਪੂਰੇ ਪਿੰਡ ਵਿੱਚ ਬਿਜਲੀ ਨਾ ਹੋਣ ਕਰਕੇ ਚੋਰ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਫਰਾਰ ਹੋ ਗਏ। ਪ੍ਰਬੰਧਕਾਂ ਨੇ ਦੱਸਿਆ ਕਿ ਚੋਰ ਭੱਜਦੇ ਭੱਜਦੇ ਤਿੰਨ ਕੁ ਹਜ਼ਾਰ ਰੁਪਏ ਦੇ ਮੁੱਲ ਵਾਲੀ ਪਿੱਤਲ ਦੀ ਗਾਗਰ ਲੈ ਗਏ ਹਨ। ਉਨ੍ਹਾਂ ਨੇ ਦੱਸਿਆ ਕਿ ਚੋਰਾਂ ਨੇ ਸਾਰੇ ਜਿੰਦੇ ਤੋੜ ਕੇ ਫਰੋਲਾ ਫਰਾਲੀ ਤਾਂ ਸਾਰੇ ਹੀ ਕੀਤੀ, ਪਰ ਜਦੋਂ ਚੋਰਾਂ ਨੂੰ ਇਹ ਮਹਿਸੂਸ ਹੋਇਆ ਕਿ ਲੋਕਾਂ ਨੂੰ ਪਤਾ ਲੱਗ ਗਿਆ ਹੈ ਤਾਂ ਉਹ ਕੰਧ ਟੱਪ ਕੇ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਚੋਰਾਂ ਦੇ ਹੱਥ ਚਾਬੀਆਂ ਦੇ ਗੁੱਛੇ ਵੀ ਲੱਗ ਗਏ ਸਨ, ਜਿਨ੍ਹਾਂ ਨੂੰ ਉਹ ਭੱਜਦੇ ਹੋਏ ਸ਼ਮਸ਼ਾਨ ਘਾਟ ਵਿੱਚ ਸੁੱਟ ਗਏ ਅਤੇ ਇਸ ਚੋਰੀ ਸਬੰਧੀ ਪੁਲਿਸ ਕੋਲ ਰਿਪੋਰਟ ਵੀ ਦਰਜ ਕਰਵਾ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਵੇਰੇ ਤੜਕੇ ਦੋ ਢਾਈ ਕੁ ਵਜੇ ਦੇ ਕਰੀਬ ਇੱਥੇ ਚੋਰ ਆਏ ਆ।
ਮਤਲਬ ਦੋ ਢਾਈ ਕੁ ਵਜੇ ਦੇ ਕਰੀਬ ਅੰਦਾਜ਼ਾ ਕਿਸ ਤਰ੍ਹਾਂ ਲਗਾਇਆ ਜਾ ਸਕਦਾ ਹੈ? ਕੋਈ ਸੀਸੀ ਫੁਟੇਜ ਜਾਂ ਵੈਸੇ?
ਦੋ ਢਾਈ ਵਜੇ ਉਹ ਸਾਹਮਣੇ ਘਰ ਪੈਂਦਾ ਤੇ ਕਾਲਾ ਨਾਂ ਆ, ਉਹਨੇ ਦੇਖਿਆ ਵੀ ਬੰਦੇ ਫਿਰਦੇ ਆ ਤੇ ਬੰਦੇ ਫਿਰਦੇ ਆ, ਫਿਰ ਨਿੰਮੇ ਨੂੰ ਦੱਸਿਆ, ਨਿੰਮੇ ਨੇ ਫਿਰ ਆਂਢੀਆਂ ਗੁਆਂਢੀਆਂ ਨੂੰ ਫੋਨ ਕੀਤਾ, ਫਿਰ ਸੱਤ ਅੱਠ ਜਣੇ ਇਕੱਠੇ ਹੋਏ।
ਅੱਛਾ। ਹਾਂ।
ਮੁੰਡੇ ਵੀ ਇਕੱਠੇ ਹੋ ਗਏ ਸਾਰੇ।
ਅੱਛਾ, ਸੱਤ ਅੱਠ ਜਣੇ ਦਾ ਕੋਈ ਟੋਲਾ ਘੁੰਮ ਰਿਹਾ ਸੀਗਾ?
ਹਾਂ, ਤਿੰਨ ਜਣੇ ਸੀਗੇ ਮਹੱਲੇ ਦੇ, ਸੱਤ ਅੱਠ ਜਣੇ ਇਕੱਠੇ ਹੋਏ ਆ।
ਅੱਛਾ, ਤਿੰਨ ਜਣੇ ਸੀ। ਅੱਛਾ, ਮਹੱਲੇ ਦੇ ਸੱਤ ਅੱਠ ਇਕੱਠੇ ਹੋ ਗਏ ਤੇ ਉਹ ਤਿੰਨ ਕੁ ਜਣੇ ਸੀ।
ਇਹਨੇ ਆ ਕੇ ਦੇਖਿਆ, ਆ ਕੇ ਦੇਖਿਆ ਉਹ ਸੱਬਲ ਵਸਾ ਕੇ
ਅਮਰ ਜਿਹਾ ਦਿਖਾਓ ਤਾਂ ਕਿੱਥੇ ਕੀ ਕੀ ਹੋਇਆ ਹੈਗਾ।
ਆ ਜਿਹੜਾ ਗੁਰਦੁਆਰਾ ਸਾਹਿਬ ਦਾ ਸ਼ਟਰ ਆ, ਆ ਸੱਬਲਾਂ ਵਸਾ ਕੇ ਇਹਨੂੰ ਤੋੜਿਆ ਗਿਆ।
ਸੱਬਲ ਪਾ ਕੇ ਤੋੜਤਾ। ਆ ਬਹੁਤ ਸਾਰੇ ਦਿਖਾਉਣਾ।
ਤੋੜ ਕੇ ਅੰਦਰੋਂ ਇੱਕ ਪਿੱਤਲ ਦੀ ਗਾਗਰ ਸੀਗੀ,
ਅ ਜਰਾ ਦਰਵਾਜ਼ਾ ਖੋਲ੍ਹਣਾ ਜਰਾ।
ਉਹ ਚੱਕੀ ਅੰਦਰੋਂ, ਤੇ ਆਹ ਬਾਕਸ ਆ ਜਿਹੜਾ ਇਹ ਅੰਦਰ ਪਿਆ ਸੀਗਾ,
ਆਹ ਬਾਕਸ ਅਸੀਂ ਚੱਕ ਕੇ ਲਿਆਏ ਆ ਹੁਣ।
ਠੀਕ ਹੈ ਜੀ।
ਤੇ ਇੱਥੇ ਜਿਹੜੀ ਗਾਗਰ ਪਈ ਸੀ ਪਿੱਤਲ ਦੀ,
ਇੱਥੇ ਕਾਫੀ ਵੱਡੀ ਪਿੱਤਲ ਦੀ ਗਾਗਰ ਇੱਕ ਪਈ ਹੁੰਦੀ ਸੀ।
ਹਾਂਜੀ, ਉਹ ਚੱਕ ਕੇ ਲਗਾਏ ਆ।
ਅੱਛਾ।
ਤੇ ਆ ਜਿਹੜਾ ਬਾਕਸ ਆ ਬਾਹਰ ਪਿਆ ਆ, ਤੇ ਅੰਦਰੋਂ ਬਾਕਸਾ ਚੱਕਿਆ।
ਹਾਂਜੀ।
ਜਦੋਂ ਫਿਰ ਬੰਦੇ ਇਕੱਠੇ ਹੋ ਕੇ ਉਹਨਾਂ ਦੇ ਮਗਰ ਪਏ ਆ ਤਾਂ ਉਹ ਇੱਧਰ ਪਿੱਛੇ ਪਿੱਛੇ ਦੀ ਹੋ ਕੇ ਤੇ
ਮਤਲਬ ਬੰਦਿਆਂ ਨੇ ਉਹਨਾਂ ਦਾ ਪਿੱਛਾ ਕਰ ਲਿਆ।
ਹਾਂ ਬੰਦਿਆਂ ਦਾ ਪਿੱਛਾ ਕੀਤਾ। ਉਹ ਫਿਰ ਜਦੋਂ ਪਿੱਛੇ ਗਏ ਆ ਤਾਂ ਉਹ ਨੱਠ ਕਮਾਦੀ ਦੇ ਵਿੱਚ ਚਲ ਗਏ, ਤੇ ਜਿਹੜਾ ਅੱਗੇ ਜਾ ਕੇ ਆ ਬੋਕਸਾ ਜਿਹੜਾ ਚੱਕ ਕੇ ਲਿਆਂਦਾ, ਇਹ ਵੀ ਜਿਹੜਾ ਪਰੇ ਸਿੱਟਿਆ ਹੋਇਆ ਸੀ,
ਠੀਕ ਹੈ। ਬੁਕਸਾ ਮਤਲਬ ਇੱਥੋਂ ਬਾਹਰ ਕਿਤੇ ਪਰੇ ਸਿੱਟਿਆ ਸੀ।
ਬਾਹਰ ਖੇਤਾਂ 'ਚ ਸਿੱਟਿਆ ਸੀ ਛੱਪੜ ਦੇ ਲਾਗੇ।
ਠੀਕ ਆ। ਅੱਗੇ ਦਿਖਾਓ, ਅੱਗੇ ਕੀ ਹੋਇਆ।
ਤੇ ਤੇ ਅੰਦਰ ਜਿਹੜੀਆਂ
ਠੀਕ ਹੈ, ਅੱਗੇ ਕੀ ਕੀਤਾ ਉਹਨਾਂ ਨੇ?
ਅੰਦਰ ਜਿਹੜੀਆਂ ਗੁਰੂ ਘਰ ਦੀਆਂ ਚਾਬੀਆਂ ਤੇ ਬਾਕੀ ਕਮਰਿਆਂ ਦੀਆਂ ਚਾਬੀਆਂ ਸੀਗੀਆਂ, ਉਹ ਚਾਬੀਆਂ ਜਿਹੜੀਆਂ ਲਿਜਾ ਕੇ ਉਹ ਪਿੱਛੇ ਬੈਕ ਸਾਈਡ ਤੇ ਸ਼ਮਸ਼ਾਨ,
ਅੱਛਾ, ਨਹੀਂ, ਇਹ ਜਿਹੜਾ ਤਾਲਾ ਤੋੜਿਆ ਗਿਆ, ਇੱਥੇ ਤੋੜਿਆ ਗਿਆ ਕਿ ਅੱਗੇ ਜਿਹੜੇ ਹੋਰ ਕਮਰੇ ਆ ਉਹ ਵੀ ਉਹ ਵੀ ਦਿਖਾਓ ਜਰਾ, ਕਿਹੜੇ ਕਿਹੜੇ ਤਾਲੇ ਤੋੜੇ ਗਏ ਆ।
ਉਹ ਵੀ ਉਹ ਵੀ ਤੋੜੇ ਗਏ ਆ, ਉਹ ਵੀ ਤੋੜੇ ਗਏ ਆ।
ਉੱਧਰ ਵੀ ਤੋੜੇ ਹੋਆ।
ਹਾਂਜੀ,
ਐ ਚਾਬੀਆਂ ਪਈਆਂ ਜੀ।
ਆਹ ਚਾਬੀਆਂ ਗੁਰੂ ਘਰ ਦੀਆਂ ਆ, ਦੋ ਹੀ ਗੁੱਛੇ ਪਏ, ਕੋ ਪਰੇ ਪਏ
ਇਹ ਜੀ
ਤੇ ਦੋਏ ਗੁੱਛੇ ਯਾਨੀ ਕਿ ਗੁਰਦੁਆਰਾ ਸਾਹਿਬ ਦੇ ਆ ਜੀ ਚਾਬੀਆਂ ਦੋਨੇ, ਦੋ ਗੁੱਛੇ ਆ ਇਹ।
ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਇਹ।
ਇਹ ਇਹ ਜਿਹੜੀਆਂ ਚਾਬੀਆਂ ਹੈਗੀਆਂ ਆ, ਇਹ ਕਿੱਥੇ ਹੁੰਦੀਆਂ ਆ?
ਇਹ ਗੁਰੂ ਘਰ ਦੇ ਅੰਦਰ ਮਹਾਰਾਜ ਦੇ ਅੰਦਰ ਪਈਆਂ।
ਮਹਾਰਾਜ ਉੱਥੇ ਹੁੰਦੇ, ਗੁਰੂ ਘਰ ਅੰਦਰ ਹੀ ਹੁੰਦੀਆਂ ਆ, ਮਤਲਬ ਮਹਾਰਾਜ ਅੰਦਰੇ ਹੁੰਦੀਆਂ ਰੱਖੀਆਂ ਆ
ਅੱਛਾ, ਇਹ ਜਿਹੜੀਆਂ ਚਾਬੀਆਂ ਸੀਗੀਆਂ ਪਹਿਲਾਂ ਉਹਨਾਂ ਨੇ ਮਤਲਬ ਚਾਬੀਆਂ,
ਪਹਿਲਾਂ ਜਿੰਦੇ ਤੋੜ ਕੇ ਅੰਦਰੋਂ ਚਾਬੀਆਂ ਕੱਢੀਆਂ।
ਜਿੰਦੇ ਤੋੜ ਕੇ।
ਅੱਛਾ, ਕੋਸ਼ਿਸ਼ ਪਹਿਲਾਂ ਕੀਤੀ ਆ ਕਿ ਪਹਿਲਾਂ ਜੰਦੇ ਤੋੜ ਦੇਣ ਤੇ ਫਿਰ ਚਾਬੀਆਂ ਉਹਨਾਂ ਨੇ ਕੱਢੀਆਂ,
ਹਾਂ, ਅੰਦਰੋਂ ਚਾਬੀਆਂ ਕੱਢ ਲਈਆਂ। ਆ ਬੈ ਜਿੱਧਰ ਦੀ ਨੱਠੇ ਆ ਪੈੜ ਲੱਗੀ ਹੋਈ ਆ ਦੇ
ਔਰ ਆ
ਆਹ ਥੱਲੇ ਨੂੰ ਛਾਲਾਂ ਮਾਰ ਕੇ ਆਹ ਆਹ ਪੈੜ ਜਾਂਦੀ ਨਾਲ ਨਾਲ, ਉਹ ਦੇਖੋ ਇਹਦਾ ਨਾਲ ਨਾਲ ਚੱਲ ਗਿਆ, ਪਰੇ ਨੂੰ ਚੱਲ ਗਿਆ, ਫਿਰ ਨਿਕਲ ਗਿਆ।
ਇੱਦੇ ਆ ਕੰਧ ਦੇ ਨਾਲ ਨਾਲ ਬੈਕ ਸਾਈਡ ਤੇ ਦੀ ਦੌੜੇ ਆ।
ਇਹਦਾ ਪਰਲੀ ਸਾਈਡ ਫਿਰ ਨਾਲ ਚੱਲ ਗਿਆ, ਨਾਲ ਨਾਲ ਕੋਠਿਆਂ ਦੇ ਜਿੱਦਾਂ ਨਾਲ ਦੀ ਨਾਲੇ।
ਇਹਦਾ ਮਤਲਬ ਇੱਥੋਂ ਨੱਠ ਗਏ।
ਹਾਂ,
ਇਹ ਕਿੱਥੋਂ ਤੱਕ ਕੀਤਾ?
ਅਸੀਂ ਜੀ ਇੱਥੇ ਝੋਨੇ 'ਚ ਛਾਲਾਂ ਮਾਰੀਆਂ ਦੋ ਬੰਦਿਆਂ ਨੇ ਜੀ।
ਅੱਛਾ,
ਹਾਂਜੀ, ਇੱਥੇ ਹਨੇਰਾ ਬਹੁਤ ਸੀ, ਦੀਦਾ ਨਹੀਂ, ਇੱਥੇ ਪਰਛਾਵਾਂ ਉਹਨਾਂ ਦਾ ਦਿਖਦਾ ਸੀ, ਉਹ ਉੱਥੇ ਖੜੇ ਲੋ ਪੈਂਦੀ ਸੀ।
ਪਾਣੀ ਕਿਤੇ ਪੰਜਾਬ ਸੀ।
ਠੀਕ ਆ, ਮਤਲਬ
ਹਾਂਜੀ, ਤੇ ਇੱਥੋਂ ਅਸੀਂ ਮਾਰੀਆਂ ਛਾਲਾਂ ਦੋ ਜਾਣਿਆਂ ਨੇ, ਮਗਰ ਪਿੱਛਾ ਕੀਤਾ, ਅੱਧੇ ਬੰਦੇ ਸਾਡੇ ਉੱਧਰ ਤੀ ਗਏ ਜਦ ਤੇ ਉਹਨੇ ਘੇਰ।
ਮਤਲਬ ਚਾਰੇ ਪਾਸੋਂ ਘੇਰਨ ਦੀ ਕੋਸ਼ਿਸ਼ ਕੀਤੀ ਆ।
ਹਾਂਜੀ, ਬਾਅਦ ਦੇ ਵਿੱਚ ਉਹ ਉੱਥੇ ਲਾਈਟ ਹੈ ਨਹੀਂ ਸੀ, ਉਹਦੇ ਕਾਰਨ ਉਹਨਾਂ ਨੇ ਫਾਇਦਾ ਉਠਾ ਲਿਆ
ਹਨੇਰੇ ਦਾ ਫਿਰ ਉਠਾਇਆ
ਉਹ
ਹਨੇਰੇ।
ਜਦੋਂ ਉਹਨੇ।
ਮਤਲਬ ਤੁਸੀਂ ਜਦੋਂ ਪਿੱਛਾ ਕੀਤਾ, ਹਨੇਰਾ ਜ਼ਿਆਦਾ ਹੋਣ ਕਰਕੇ ਉਹਨਾਂ ਦਾ ਪਤਾ ਨਹੀਂ ਲੱਗਾ ਉਹ ਕਿੱਧਰ ਨੂੰ ਘੁੰਮ ਗਏ, ਕਿੱਧਰ ਪਤਾ ਨਹੀਂ ਲੱਗਾ ਹੈਗਾ,
ਹਾਂਜੀ ਹਾਂਜੀ, ਹਨੇਰਾ ਪਰ ਕਿੱਥੇ, ਹਾਂਜੀ, ਇੱਦਾਂ ਨਹੀਂ ਪਤਾ ਲੱਗਾ। ਹਾਂਜੀ,
ਜਿੱਦਾਂ ਹਨੇਰਾ ਕਰਕੇ ਜਿੱਦਾਂ ਫਿਰ ਪ੍ਰੋਬਲਮ ਆਈ ਆ, ਜੇ ਲਾਈਟ ਹੁੰਦੀ ਫਿਰ ਫੰਡ ਦੇ ਚਾਂਸ ਹੈਗੇ ਸੀ।
ਤੇ ਹਾਂਜੀ ਹਾਂਜੀ।
ਇਹ ਤੜਕੇ ਆ ਜਾਣਾ ਸੀ। ਅੱਛਾ ਡਾਕਟਰ ਸਾਹਿਬ, ਇਹਦੇ ਬਾਰੇ ਦੇ ਵਿੱਚ ਦੇਖੋ, ਜਿਹੜੀ ਇਹ ਚੋਰੀ ਹੋਈ ਹੈਗੀ ਆ, ਇਹਦੇ ਬਾਰੇ ਕੋਈ ਪੁਲਿਸ ਰਿਪੋਰਟ ਕੀਤੀ ਹੈਗੀ ਆ?
ਹਾਂਜੀ, ਪੁਲਿਸ ਰਿਪੋਰਟ ਕਰਿਆ ਸੀ ਤੜਕੇ।
ਅੱਛਾ, ਤੜਕੇ ਕਰਕੇ ਆਏ।
ਹਾਂਜੀ, ਕਰਕੇ ਆਏ ਸੀ।
ਠੀਕ। ਅੱਛਾ, ਤੁਹਾਡਾ ਨਾਮ ਕੀ ਆ?
ਹਾਂ, ਚਾਰ ਪੰਜ ਹਜ਼ਾਰ ਦੇ ਕਹਿੰਦੇ।
ਮੇਰਾ ਨਾਂ ਦਲਵੀਰ ਆ ਜੀ।
ਅੱਛਾ ਦਲਵੀਰ ਜੀ, ਤੁਸੀਂ ਇਹ ਦੱਸੋ, ਜਿਹੜੀ ਦੱਸਿਆ ਜਾ ਰਿਹਾ ਕਿ ਚੋਰੀ ਹੋਈ ਆ, ਚੋਰੀ ਦੇ ਵਿੱਚ ਉਹ ਗਾਗਰ ਲੈ ਕੇ ਗਏ, ਗਾਗਰ ਕਾਹਦੀ ਸੀਗੀ? ਉਹ ਪਿੱਤਲ ਦੀ।
ਪਿੱਤਲ ਦੀ ਜੀ।
ਉਹ ਕਿੰਨੇ ਕੁ ਸਮੇਂ ਤੋਂ ਇੱਥੇ ਪਈ ਸੀ?
ਹਾਂਜੀ। ਉਹ ਤਕਰੀਬਨ ਸਾਡੇ ਦੋ ਤਿੰਨ ਸਾਲ ਦੀ ਪਈ ਹੈ, ਕਿਸੇ ਦੇ ਘਰ ਦੀ ਸੀ, ਉਹ ਬੰਦੇ ਇੱਥੇ ਦੇ ਗਏ ਸੀ ਸਾਨੂੰ।
ਇੱਥੇ ਦੇ ਗਏ ਸੀਗੇ, ਮਤਲਬ ਹੈ ਕਿ ਸੇਵਾ ਵਜੋਂ।
ਹਾਂਜੀ, ਸੇਵਾ ਵਜੋਂ ਦੇ ਗਏ ਸੀ। ਹਾਂਜੀ,
ਉਹ ਅੰਦਾਜ਼ਨ ਕਿੰਨੇ ਕੁ ਦੀ ਹੋ ਸਕਦੀ ਆ?
ਵੱਧ ਤੋਂ ਵੱਧ ਚਾਰ ਜਾਂ ਪੰਜ ਹਜ਼ਾਰ ਰੁਪਏ ਦੀ ਹੈ ਜੀ ਬਸ।
ਅੱਛਾ, ਤੇ ਉਹ ਜਿਹੜੀ ਗਾਗਰ ਸੀਗੀ, ਗਾਗਰ ਨੂੰ ਚੁੱਕ ਕੇ ਲੈ ਗਏ ਹੈਗੇ ਆ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਦੱਸਿਆ ਹੈਗਾ ਕਿ ਜਿਹੜਾ ਸਪੀਕਰ, ਸੌਰੀ, ਬੋਕਸਾ
ਬੋਕਸਾ ਸੀ, ਬੋਕਸਾ।
ਬਕਸਾ ਜੀ, ਹਾਂਜੀ।
ਸੀਗਾ, ਬੋਕਸਾ ਫਿਰ ਇਹ ਕਿਹੜੇ ਖੇਤਾਂ ਦੇ ਵਿੱਚ ਸੀ?
ਹਾਂਜੀ ਹਾਂਜੀ।
ਖੇਤਾਂ 'ਚ ਛੱਪੜ ਦੇ ਲਾਗੇ ਆ ਛੱਪੜ ਪੈਂਦਾ, ਜਿੱਦਾਂ ਬੈਕ ਸਾਈਡ ਤੇ ਦੀ ਨੱਠੇ ਆ ਨਾ, ਜਦ
ਨਹੀਂ, ਆ ਛੱਪੜਾ ਲਾਗੇ ਜਾਂਦਿਆਂ ਨੂੰ, ਮਤਲਬ ਔੜ ਜਾਂਦਿਆਂ ਨੂੰ ਛੱਪੜ ਨਹੀਂ ਆਉਂਦਾ ਜਿੱਦਾਂ,
ਅੱਛਾ, ਜਦੋਂ ਉਹਨਾਂ ਦਾ ਪਿੱਛਾ ਕੀਤਾ,
ਉਹਨਾਂ ਨੂੰ ਪਤਾ ਲੱਗਾ ਵੀ ਮਗਰ ਬੰਦੇ ਸਾਡੇ ਪੈ ਗਏ ਆ,
ਹਾਂਜੀ, ਪਿੱਛਾ ਕੀਤਾ।
ਹਾਂ,
ਬਕਸਾ ਭਾਰਾ ਹੋਣ ਦੇ ਕਾਰਨ ਸੱਟ ਕੇ ਨੱਠ ਗਏ,
ਸਿੱਟ ਕੇ ਨੱਠ ਗਿਆ, ਤੇ ਪਿੱਤਲ ਦੀ ਗਾਗਰ ਜਿਹੜੀ ਆ
ਉਹ ਲੈ ਗਏ ਹੱਥ 'ਚ ਫੜ
ਉਹ ਲੈ ਗਏ।
ਉਹ ਉਹ ਜਿਹੜੀ ਆ ਕਿ ਉਹ
ਕੇ। ਅਸੀਂ ਲੱਭਦੇ ਸੀ ਦਾ ਮਤਲਬ ਸਮਾਨ ਵੀ ਕਿਤੇ ਰੱਖ ਕੇ ਨਾ ਚਲੋ ਡਰਦੇ।
ਕਹਿਣ ਦਾ ਮਤਲਬ ਹੈ ਜੇਕਰ ਅਗਰ ਪਿੱਛਾ ਨਾ ਕੀਤਾ ਜਾਂਦਾ ਜਾਂ ਨਾ ਕੀਤਾ ਜਾਂਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ ਹਾਂਜੀ।
ਬਿਲਕੁਲ ਹੋ ਸਕਦਾ ਇਹ ਸਾਰਾ ਲਾਈਟ ਜਾਣ ਦੀ ਵਜ੍ਹਾ ਦੇ ਕਾਰਨ ਹੀ ਹੋਇਆ, ਕਿਉਂਕਿ ਸਾਹਮਣੇ ਉਹ ਜਦੋਂ ਲਾਈਟ ਗਈ ਸੀ ਪਤਾ ਨਹੀਂ ਲੱਗਾ, ਨਹੀਂ ਤਾਂ ਬੰਦੇ ਜਾਗਦੇ ਪਏ ਸੀ। ਜਦੋਂ ਬਾਹਰ ਨਿਕਲੇ ਉਹਨੇ ਦੇਖਿਆ ਵੀ ਪਿੱਛੇ ਬੰਦੇ ਫਿਰਦੇ ਆ ਗੁਰਦੁਆਰੇ ਦੇ ਵਿੱਚ।
ਬੰਦੇ ਫਿਰ ਲੈ ਗਿਆ। ਮਤਲਬ ਇਹ ਹੋ ਗਿਆ ਕਿ ਹਨੇਰੇ ਦਾ ਫਾਇਦਾ ਉਠਾ ਗਏ।
ਹਨੇਰੇ ਦਾ ਫਾਇਦਾ
ਦੂਸਰੇ ਨੰਬਰ ਤੇ ਅਗਰ ਲਾਈਟ ਹੁੰਦੀ ਤਾਂ ਹੋ ਸਕਦਾ ਬੰਦੇ ਫੜੇ ਫੜ
ਫੜ ਲਏ, ਫੜ ਹੋਣੇ ਸੀ।
ਫੜੇ ਜਾਂਦੇ।
ਹੋ ਜਾਂਦੇ।
ਹਾਂਜੀ,
ਤੇ ਇਸ ਕਰਕੇ ਜਦੋਂ ਬੰਦਿਆਂ ਨੇ ਪਿੱਛਾ ਕੀਤਾ ਤਾਂ ਉਹਨਾਂ ਦਾ ਹੱਥ ਜਿਹੜਾ ਗਾਗਰ ਤੱਕ ਹੀ ਸੀਮਿਤ ਰਹਿ ਗਿਆ।
ਬਿਲਕੁਲ।
ਠੀਕ ਹੈ।